ਵਿੱਚ ਪ੍ਰਦਰਸ਼ਨਕਾਰੀਆਂ ਨੇ ਹਾਈਵੇ ਨੂੰ ਜਾਮ ਕਰਤਾ। ਭਿਵਾਨੀ ਹਿਸਾਰ ਹਾਈਵੇ ਜਿਹੜਾ ਹੈਗਾ ਉਸ ਨੂੰ ਜਾਮ ਕਰਤਾ। ਗੱਡੀਆਂ ਦੀਆਂ ਲੰਮੀਆਂ ਲਾਈਨਾਂ ਜਿਹੜਾ ਹੈਗਾ ਇੱਥੇ ਲੱਗੀਆਂ ਨੇ। ਦੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਇੱਕ ਥਾਂ ਤੇ ਰੋਸ ਮਾਰਚ ਜਿਹੜਾ ਹੈਗਾ ਉਹ ਕੱਢਿਆ ਨੌਜਵਾਨਾਂ ਨੇ, ਦੂਜੇ ਪਾਸੇ ਜਿਹੜਾ ਹੈਗਾ ਭਿਵਾਨੀ ਦੇ ਵਿੱਚ ਹਾਈਵੇ ਜਿਹੜਾ ਹੈਗਾ ਉਹ ਜਾਮ ਕਰ ਦਿੱਤਾ ਗਿਆ। ਔਰ ਇਹ ਰੋਸ ਕਿਉਂ ਹੈ? ਜਿਸ ਤਰੀਕੇ ਸਾਡੇ ਸਹਿਯੋਗੀ ਵੀ ਦੱਸ ਰਹੇ ਨੇ, ਗਰਾਊਂਡ ਤੇ ਜਿਹੜੇ ਮੌਜੂਦ ਸੀਗੇ, ਜੀਂਦ ਤੋਂ ਸਾਡੇ ਸਹਿਯੋਗੀ ਦੱਸ ਰਹੇ ਸੀਗੇ ਕਿ ਹਰਿਆਣਾ ਦੇ ਨੌਜਵਾਨ ਜਿਹੜੇ ਨੇ ਉਹ ਬਹੁਤ ਸਾਰੇ ਨੌਜਵਾਨਾਂ ਦਾ ਇੱਕੋ ਮੰਤਵ ਹੁੰਦਾ ਹੈ ਕਿ ਤਿਆਰੀ ਕਰਕੇ ਕਿਸੇ ਵੀ ਤਰੀਕੇ ਫੌਜ ਦੀ ਭਰਤੀ ਵਿੱਚ ਉਹ ਥਾਂ ਹਾਸਿਲ ਕਰ ਲੈਣ, ਫੌਜ ਵਿੱਚ ਭਰਤੀ ਹੋ ਜਾਣ। ਉਹਨਾਂ ਨੂੰ ਇਹ ਡਰ ਜਿਹੜਾ ਹੈਗਾ ਉਹ ਸਤਾ ਰਿਹਾ ਹੈ ਕਿ ਜੇਕਰ ਚਾਰ ਸਾਲਾਂ ਲਈ ਭਰਤੀ ਹੋਵਾਂਗੇ ਤਾਂ ਉਸ ਤੋਂ ਬਾਅਦ ਕੀ ਹੋਏਗਾ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀਆਂ ਭਰਤੀਆਂ ਹੋਈਆਂ ਨੇ ਉਹ ਲਾਈਫ ਟਾਈਮ ਜਿਹੜਾ ਹੈਗਾ ਜੌਬ ਦਾ ਮੌਕਾ ਦਿੰਦੀਆਂ ਨੇ, ਲਾਈਫ ਟਾਈਮ ਨੌਕਰੀ ਕਰਨ ਦਾ ਮੌਕਾ ਦਿੰਦੀਆਂ ਨੇ। ਤੇ ਇਸ ਦੇ ਨਾਲ ਨਾਲ ਜਿਹੜਾ ਹੈਗਾ ਇਕੱਲਾ ਹਰਿਆਣਾ ਦੀ ਤਸਵੀਰ ਹੀ ਨਹੀਂ, ਬਿਹਾਰ ਦੀ ਜੇਕਰ ਗੱਲ ਕਰੀਏ ਤਾਂ ਉੱਥੇ ਹਿੰਸਕ ਪ੍ਰਦਰਸ਼ਨ ਜਿਹੜਾ ਹੈਗਾ ਉਹ ਲਗਾਤਾਰ ਜਾਰੀ ਹੈ। ਸਮਸਤੀਪੁਰ ਤੇ ਲਖੀਸਰਾਏ ਵਿੱਚ ਜਿਹੜਾ ਹੈਗਾ ਪ੍ਰਦਰਸ਼ਨਕਾਰੀਆਂ ਨੇ ਟ੍ਰੇਨਾਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਇਹ ਜ਼ਿਆਦਾ ਖਤਰਨਾਕ ਤਸਵੀਰ ਹੈਗੀ ਹੈ ਜਿਹੜੀ ਬਿਹਾਰ ਤੋਂ ਸਾਹਮਣੇ ਆ ਰਹੀ ਹੈ। ਸਮਸਤੀਪੁਰ ਤੇ ਲਖੀਸਰਾਏ, ਹਰਿਆਣਾ ਵਿੱਚ ਨੌਜਵਾਨ ਪੱਥਰਬਾਜ਼ੀ ਕਰ ਰਹੇ ਨੇ, ਬਿਹਾਰ ਦੇ ਵਿੱਚ ਹਾਲਾਤ ਜਿਹੜੇ ਹੈਗੇ ਆਊਟ ਆਫ ਕੰਟਰੋਲ ਟੋਟਲੀ ਹੁੰਦੇ ਨਜ਼ਰ ਆ ਰਹੇ ਨੇ। ਟ੍ਰੇਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
वो भी जर जतई।
ਸਮਸਤੀਪੁਰ ਤੇ ਲਖੀਸਰਾਏ ਦੋ ਥਾਂ ਤੋਂ ਇਹ ਤਸਵੀਰਾਂ ਆਈਆਂ ਨੇ ਜਿੱਥੇ ਟ੍ਰੇਨਾਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ ਹੈ। ਪੂਰੇ ਦੇਸ਼ ਦੇ ਵਿੱਚ ਵਿਰੋਧ ਪ੍ਰਦਰਸ਼ਨ ਜਿਹੜਾ ਹੈਗਾ ਉਹ ਜਾਰੀ ਹੈ ਤੇ ਵਿਰੋਧ ਪ੍ਰਦਰਸ਼ਨ ਦੀ ਤਸਵੀਰ ਜਿਹੜੀ ਹੈਗੀ ਉਹ ਖਤਰਨਾਕ ਹੁੰਦੀ ਜਾ ਰਹੀ ਹੈ।
हम्म।
ਤੇ ਸਭ ਦੇ ਵਿਚਾਲੇ ਅਗਨੀਪਥ ਤੇ ਜਦੋਂ ਇਹ ਬਵਾਲ ਸ਼ੁਰੂ ਹੋ ਰਿਹਾ ਤੇ ਇਸ ਵਿਚਾਲੇ ਕੇਂਦਰ ਦਾ ਵੱਡਾ ਬਿਆਨ ਸਾਹਮਣੇ ਆਇਆ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਇਹ ਬਿਆਨ ਦਿੱਤਾ ਹੈ, ਨੌਜਵਾਨਾਂ ਦੇ ਬਿਹਤਰ ਭਵਿੱਖ ਦੇ ਲਈ ਇਹ ਫੈਸਲਾ ਲਿਆ ਗਿਆ ਹੈ। ਅਗਨੀਵੀਰ ਨੌਜਵਾਨਾਂ ਦੀ ਪਛਾਣ ਬਣੇਗੀ। ਨੌਜਵਾਨਾਂ ਨੂੰ ਸ਼ਾਂਤੀ ਬਹਾਲ ਰੱਖਣ ਦੀ ਅਪੀਲ ਕੀਤੀ ਹੈ ਰਾਜਨਾਥ ਸਿੰਘ ਨੇ। ਫੌਜ ਭਰਤੀ ਦੀ ਤਿਆਰੀ ਕਰਨ ਨੌਜਵਾਨ, ਰਾਜਨਾਥ ਸਿੰਘ ਨੇ ਇਹ ਵੀ ਕਿਹਾ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਇਸ ਯੋਜਨਾ ਤੇ ਉਹਨਾਂ ਨੇ ਕੇਂਦਰ ਸਰਕਾਰ ਦਾ ਪੱਖ ਵੀ ਰੱਖਿਆ, ਨਾਲ ਹੀ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਸ਼ਾਂਤੀ ਬਹਾਲ ਰੱਖਣ। ਇਹ ਯੋਜਨਾ ਜਿਹੜੀ ਹੈਗੀ ਉਹਨਾਂ ਦੀ ਪਛਾਣ ਬਣੇਗੀ।
केंद्र सरकार द्वारा घोषित की गई अग्निपथ योजना भारत के नौजवानों को देश की रक्षा व्यवस्था से जुड़ने और देश की सेवा करने का एक सुनहरा अवसर देता है। अग्निवीर हूं, यह उनकी ताजिंदगी के लिए पहचान बन जाती है। पिछले दो साल से सेना में भर्ती की प्रक्रिया न होने के कारण बहुत से नौजवानों को सेना में भर्ती होने का अवसर नहीं मिल मिला, यह सच्चाई है। इसलिए युवाओं के भविष्य को ध्यान में रखते हुए और उनके प्रति संवेदनशीलता दिखाते हुए प्रधानमंत्री जी के अनुमोदन पर सरकार ने फैसला किया है कि अग्निवीरों की भर्ती की आयु सीमा को इस बार बढ़ाकर इक्कीस से तेईस वर्ष कर दिया जाए। यह वन टाइम रिलैक्सेशन दिया गया है। इससे बहुत सारे नौजवानों को अग्निवीर बनने की पात्रता स्वतः मिल जाएगी।
और मैं यह भी कहना चाहता हूं कि भर्ती प्रक्रिया कुछ ही दिनों में प्रारंभ होने जा रही है। मैं सभी नौजवानों से अपील करता हूं कि सेना में भर्ती होने की वह तैयारी करें और इसका पूरा लाभ उठाएं।
ਉਧਰ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਵੱਡਾ ਬਿਆਨ ਸਾਹਮਣੇ ਆਇਆ। ਅਗਨੀਪਥ ਯੋਜਨਾ ਸਰਕਾਰ ਦੀ ਸੰਵੇਦਨਸ਼ੀਲ ਪਹਿਲ ਹੈ। ਅਮਿਤ ਸ਼ਾਹ ਨੇ ਬਿਆਨ ਦਿੱਤਾ ਹੈ, ਕੋਰੋਨਾ ਕਰਕੇ ਭਰਤੀ ਪ੍ਰਭਾਵਿਤ ਹੋਈ ਸੀ ਤੇ ਅਗਨੀਪਥ ਯੋਜਨਾ ਤੋਂ ਨੌਜਵਾਨਾਂ ਨੂੰ ਲਾਭ ਮਿਲੇਗਾ। ਨੌਜਵਾਨ ਆਪਣੇ ਸੁਨਹਿਰੇ ਭਵਿੱਖ ਦੀ ਦਿਸ਼ਾ ਦੇ ਵਿੱਚ ਅੱਗੇ ਵਧਣਗੇ। ਅਗਨੀਪਥ ਯੋਜਨਾ ਦੇ ਤਹਿਤ ਭਰਤੀ ਦੀ ਉਮਰ ਇੱਕੀ ਤੋਂ ਵਧਾ ਕੇ ਤੇਈ ਸਾਲ ਕੀਤੀ ਗਈ ਹੈ। ਇਸ ਸਭ ਦੇ ਵਿਚਾਲੇ ਕੇਂਦਰ ਸਰਕਾਰ ਨੇ ਅਮੈਂਡਮੈਂਟ ਜਿਹੜੀ ਕੀਤੀ ਹੈ ਸਕੀਮ ਦੇ ਵਿੱਚ, ਤੇਈ ਸਾਲ ਜਿਹੜੀ ਹੈਗੀ ਅਪਰ ਏਜ ਲਿਮਿਟ ਕਰ ਦਿੱਤੀ ਹੈ। ਅਗਨੀਪਥ ਯੋਜਨਾ ਸਰਕਾਰ ਦੀ ਸੰਵੇਦਨਸ਼ੀਲ ਪਹਿਲ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਬਿਆਨ ਦਿੱਤਾ ਹੈ, ਕੋਰੋਨਾ ਕਰਕੇ ਜਿਹੜੀ ਭਰਤੀ ਪ੍ਰਭਾਵਿਤ ਹੋਈ ਸੀ, ਉਸ ਸਭ ਦੇ ਵਿਚਾਲੇ ਅਗਨੀਪਥ ਯੋਜਨਾ ਤੋਂ ਨੌਜਵਾਨਾਂ ਨੂੰ ਲਾਭ ਮਿਲੇਗਾ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਇਹ ਕਹਿ ਰਹੇ ਨੇ। ਸੋ ਟਵੀਟ ਕੀਤਾ ਹੈ ਕੇਂਦਰੀ ਗ੍ਰਹਿ ਮੰਤਰੀ ਨੇ, ਪਿਛਲੇ ਦੋ ਸਾਲਾਂ ਤੋਂ ਕੋਰੋਨਾ ਮਹਾਮਾਰੀ ਕਰਕੇ ਫੌਜ ਦੇ ਵਿੱਚ ਭਰਤੀ ਪ੍ਰਕਿਰਿਆ ਰੁਕੀ ਹੋਈ ਸੀ। ਇਸ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਅਗਨੀਪਥ ਯੋਜਨਾ ਜਿਹੜੀ ਹੈਗੀ ਹੈ, ਉਸ ਦੇ ਵਿੱਚ ਉਹਨਾਂ ਨੌਜਵਾਨਾਂ ਦੀ ਚਿੰਤਾ ਕਰਦੇ ਹੋਏ ਦੋ ਸਾਲ ਦੀ ਰਿਆਇਤ ਦੇ ਕੇ ਉਮਰ ਹੱਦ ਇੱਕੀ ਸਾਲ ਤੋਂ ਵਧਾ ਕੇ ਤੇਈ ਸਾਲ ਕਰਨ ਦਾ ਵੱਡਾ ਫੈਸਲਾ ਲਿਆ ਹੈ। ਇਸ ਫੈਸਲੇ ਨਾਲ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੂੰ ਫਾਇਦਾ ਮਿਲੇਗਾ। ਉਮਰ ਹੱਦ ਜਿਹੜੀ ਹੈਗੀ ਹੈ, ਦੋ ਸਾਲ ਵਧਾਏ ਜਾਣ ਦਾ ਫੈਸਲਾ ਕੇਂਦਰ ਸਰਕਾਰ ਨੇ ਕੀਤਾ। ਉਧਰ ਹਰਸਿਮਰਤ ਕੌਰ ਬਾਦਲ ਨੇ ਟਵੀਟ ਕੀਤਾ ਹੈ ਕਿ ਭਾਰਤੀ ਫੌਜ ਦੇ ਵਿੱਚ ਅਸਥਾਈ ਭਰਤੀ ਸਾਡੀ ਸੈਨਾ ਦੇ ਅਨੁਸ਼ਾਸਨ ਤੇ ਮਨੋਬਲ ਦੇ ਲਈ ਨੁਕਸਾਨਦੇਹ ਹੋਵੇਗੀ। ਇੰਜ ਲੱਗਦਾ ਹੈ ਜਿਵੇਂ ਭਾਰਤ ਸਰਕਾਰ ਨੇ ਨੋਟਬੰਦੀ ਤੇ ਖੇਤੀ ਕਾਨੂੰਨਾਂ ਵਰਗੀਆਂ ਗਲਤੀਆਂ ਤੋਂ ਕੋਈ ਸਬਕ ਨਹੀਂ ਸਿੱਖਿਆ। ਅਜਿਹੀਆਂ ਸਕੀਮਾਂ ਲਿਆਉਣ ਤੋਂ ਪਹਿਲਾਂ ਚਿੰਤਾਵਾਂ ਦੂਰ ਕਰਨੀਆਂ ਚਾਹੀਦੀਆਂ ਨੇ। ਹਰਸਿਮਰਤ ਕੌਰ ਬਾਦਲ ਦਾ ਇਹ ਬਿਆਨ ਜਿਹੜਾ ਹੈਗਾ ਉਹ ਸਾਹਮਣੇ ਆਇਆ। ਦੇ ਖਿਲਾਫ ਬਿਹਾਰ ਤੋਂ ਉੱਠੀ ਚੰਗਿਆੜੀ ਦੇਸ਼ ਭਰ ਦੇ ਵਿੱਚ ਪਹੁੰਚ ਗਈ ਹੈ। ਨੌਜਵਾਨਾਂ ਨੇ ਫੌਜ ਭਰਤੀ ਦੀ ਨਵੀਂ ਪਾਲਿਸੀ ਤੇ ਸਵਾਲ ਚੁੱਕੇ ਨੇ, ਪਰ ਸਰਕਾਰ ਨੇ ਨੌਜਵਾਨਾਂ ਦੇ ਸ਼ੰਕੇ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਭਾਰਤ ਸਰਕਾਰ ਦੀ Agnipath Scheme ਤੇ ਵਿਵਾਦ ਸ਼ੁਰੂ ਹੋ ਗਿਆ ਹੈ। ਥਾਂ-ਥਾਂ ਤੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਅਜਿਹੇ ਵਿੱਚ ਸਰਕਾਰ ਨੇ ਭੜਕੇ ਹੋਏ ਨੌਜਵਾਨਾਂ ਨੂੰ ਸ਼ਾਂਤ ਕਰਾਉਣ ਦੇ ਲਈ ਉਹਨਾਂ ਦੇ ਸੰਸ਼ੇ ਅਤੇ ਸ਼ੰਕਿਆਂ ਦਾ ਜਵਾਬ ਦਿੱਤਾ ਹੈ। ਨੌਜਵਾਨਾਂ ਦੇ ਮਨਾਂ ਵਿੱਚ ਕਈ ਤਰ੍ਹਾਂ ਦੇ ਖਦਸ਼ੇ ਨੇ, ਜਿਸ ਤੇ ਸਰਕਾਰ ਨੇ ਆਪਣਾ ਪੱਖ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਗਨੀਪਥ ਯੋਜਨਾ ਤੇ ਜਿਹੜਾ ਰੇੜਕਾ ਬਣਿਆ, ਉਸ ਦੇ ਵਿੱਚ ਸਭ ਤੋਂ ਅਹਿਮ ਵਜ੍ਹਾ ਅਗਨੀਵੀਰਾਂ ਦਾ ਭਵਿੱਖ ਅਸੁਰੱਖਿਅਤ ਮੰਨਿਆ ਜਾਣਾ ਹੈ, ਜਦਕਿ ਸਰਕਾਰ ਦਾ ਕਹਿਣਾ ਹੈ ਕਿ ਜੋ ਅੱਗੇ ਆ ਕੇ ਕੁਝ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਮਾਲੀ ਮਦਦ ਅਤੇ ਬੈਂਕ ਦੇ ਕਰਜ਼ੇ ਦੀ ਸਕੀਮ ਦਾ ਲਾਹਾ ਦਿੱਤਾ ਜਾਵੇਗਾ। ਜਿਹੜੇ ਅੱਗੇ ਪੜ੍ਹਾਈ ਜਾਰੀ ਰੱਖਣਾ ਚਾਹੁੰਦੇ ਨੇ, ਉਹਨਾਂ ਨੂੰ ਬਾਰ੍ਹਵੀਂ ਦੇ ਬਰਾਬਰ ਦਾ ਸਰਟੀਫਿਕੇਟ ਦਿੱਤਾ ਜਾਵੇਗਾ ਤਾਂ ਜੋ ਅੱਗੇ ਪੜ੍ਹਾਈ ਜਾਰੀ ਰੱਖ ਸਕਣ। ਜਿਹੜੇ ਨੌਕਰੀ ਕਰਨਾ ਚਾਹਣਗੇ, ਉਹਨਾਂ ਨੂੰ ਸੀ ਏ ਪੀ ਐਫ ਅਤੇ ਸੂਬੇ ਦੀ ਪੁਲਿਸ ਦੇ ਵਿੱਚ ਪਹਿਲ ਦੇ ਆਧਾਰ ਤੇ ਭਰਤੀ ਕੀਤਾ ਜਾ ਸਕਦਾ ਹੈ। ਕਈ ਦੂਜੇ ਖੇਤਰਾਂ ਵਿੱਚ ਵੀ ਰਾਹ ਖੋਲ੍ਹੇ ਜਾਣਗੇ। ਵਿਰੋਧ ਦੀ ਦੂਜੀ ਵਜ੍ਹਾ ਅਗਨੀਪਥ ਦੀ ਵਜ੍ਹਾ ਕਰਕੇ ਨੌਜਵਾਨਾਂ ਦੇ ਲਈ ਅਵਸਰ ਘੱਟ ਹੋਣ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ। ਸਰਕਾਰ ਦਾ ਪੱਖ ਹੈ ਕਿ ਆਰਮਡ ਫੋਰਸਿਸ ਦੇ ਵਿੱਚ ਨੌਜਵਾਨਾਂ ਲਈ ਮੌਕੇ ਵਧਣਗੇ। ਆਉਣ ਵਾਲੇ ਦਿਨਾਂ ਵਿੱਚ ਅਗਨੀਵੀਰਾਂ ਦੀ ਭਰਤੀ ਅੱਜ ਦੇ ਮੁਕਾਬਲੇ ਤਿੰਨ ਗੁਣਾ ਵੱਧ ਜਾਵੇਗੀ।
ਵਿਰੋਧ ਦੀ ਤੀਜੀ ਵਜ੍ਹਾ ਰੈਜੀਮੈਂਟਲ ਬੌਂਡਿੰਗ ਤੇ ਅਸਰ ਪੈਣ ਨੂੰ ਦੱਸਿਆ ਜਾ ਰਿਹਾ ਹੈ, ਜਦਕਿ ਸਰਕਾਰ ਦਾ ਪੱਖ ਹੈ ਕਿ ਰੈਜੀਮੈਂਟਲ ਸਿਸਟਮ ਦੇ ਵਿੱਚ ਕੋਈ ਬਦਲਾਅ ਨਹੀਂ ਆਵੇਗਾ, ਸਗੋਂ ਚੁਣੇ ਗਏ ਬੈਸਟ ਅਗਨੀਵੀਰਾਂ ਨੂੰ ਮੌਕਾ ਦਿੱਤਾ ਜਾਵੇਗਾ, ਜਿਸ ਦੇ ਨਾਲ ਇਹ ਸਿਸਟਮ ਹੋਰ ਜ਼ਿਆਦਾ ਮਜ਼ਬੂਤ ਹੋਵੇਗਾ। ਵਿਰੋਧ ਦੀ ਚੌਥੀ ਵਜ੍ਹਾ ਇਹ ਦੱਸੀ ਜਾ ਰਹੀ ਹੈ ਕਿ ਇਸ ਦੇ ਨਾਲ ਆਰਮਡ ਫੋਰਸਿਸ ਦੀ ਇਫੈਕਟਿਵਨੈਸ ਘਟ ਜਾਵੇਗੀ। ਸਰਕਾਰ ਦਾ ਪੱਖ ਹੈ ਕਿ ਘੱਟ ਵਕਤ ਦੇ ਲਈ ਭਰਤੀ ਦਾ ਤਰੀਕਾ ਕਈ ਮੁਲਕਾਂ 'ਚ ਪਹਿਲਾਂ ਤੋਂ ਲਾਗੂ ਹੈ। ਹਰ ਕਸਵੱਟੀ ਤੇ ਇਹ ਪਰਖਿਆ ਗਿਆ ਫਾਰਮੂਲਾ ਹੈ। ਵਿਰੋਧ ਦੀ ਪੰਜਵੀਂ ਵਜ੍ਹਾ ਇੱਕੀ ਸਾਲ ਦੀ ਉਮਰ ਦੇ ਨੌਜਵਾਨ ਦਾ ਫੌਜ ਦੇ ਲਈ ਨਾਸਮਝ ਅਤੇ ਭਰੋਸੇਮੰਦ ਨਾ ਹੋਣਾ ਦੱਸਿਆ ਜਾ ਰਿਹਾ ਹੈ। ਸਰਕਾਰ ਦਾ ਪੱਖ ਹੈ ਕਿ ਦੁਨੀਆ ਦੇ ਜ਼ਿਆਦਾਤਰ ਮੁਲਕਾਂ ਦੀ ਫੌਜ ਨੌਜਵਾਨਾਂ ਦੇ ਭਰੋਸੇ ਹੈ। ਇਸ ਸਕੀਮ ਦੇ ਵਿੱਚ ਨੌਜਵਾਨਾਂ ਦਾ ਜੋਸ਼ ਅਤੇ ਤਜਰਬੇਕਾਰ ਫੌਜੀਆਂ ਦੇ ਪੰਜਾਹ ਪੰਜਾਹ ਫੀਸਦ ਦੇ ਰੇਸ਼ੋ ਦੇ ਮੁਤਾਬਿਕ ਵੰਡ ਕੀਤੀ ਜਾਵੇਗੀ। ਵਿਰੋਧ ਦੀ ਇੱਕ ਹੋਰ ਵਜ੍ਹਾ ਚਾਰ ਸਾਲਾਂ ਬਾਅਦ ਅਗਨੀਵੀਰ ਸਮਾਜ ਦੇ ਲਈ ਖਤਰਨਾਕ ਹੋ ਸਕਦੇ ਨੇ ਅਤੇ ਦਹਿਸ਼ਤ ਦੇ ਰਾਹ ਤੇ ਜਾ ਸਕਦੇ ਨੇ, ਇਸ ਨੂੰ ਦੱਸਿਆ ਜਾ ਰਿਹਾ ਹੈ, ਜਦਕਿ ਸਰਕਾਰ ਦਾ ਪੱਖ ਹੈ ਕਿ ਅਜਿਹਾ ਕਹਿਣਾ ਭਾਰਤੀ ਫੌਜ ਦੇ ਕਦਰਾਂ ਕੀਮਤਾਂ ਦੀ ਬੇਅਦਬੀ ਹੈ। ਜਿਹੜੇ ਨੌਜਵਾਨ ਚਾਰ ਸਾਲ ਦੇ ਲਈ ਫੌਜ ਦੀ ਵਰਦੀ ਪਾਣਗੇ, ਉਹ ਆਪਣੀ ਪੂਰੀ ਜ਼ਿੰਦਗੀ ਦੇਸ਼ ਦੇ ਲਈ ਤਿਆਰ ਬਰ ਤਿਆਰ ਰਹਿਣਗੇ। ਅੱਜ ਵੀ ਹਜ਼ਾਰਾਂ ਫੌਜੀ ਰਿਟਾਇਰ ਹੁੰਦੇ ਨੇ, ਪਰ ਕੋਈ ਮੁਲਕ ਵਿਰੋਧੀ ਸਰਗਰਮੀਆਂ ਵਿੱਚ ਸ਼ਾਮਿਲ ਨਹੀਂ ਹੋਇਆ। ਵਿਰੋਧ ਦੀ ਇੱਕ ਹੋਰ ਵਜ੍ਹਾ ਸਾਬਕਾ ਹਥਿਆਰਬੰਦ ਦਸਤੇ ਦੇ ਅਧਿਕਾਰੀਆਂ ਤੋਂ ਕੋਈ ਸਲਾਹ ਨਾ ਲੈਣਾ ਮੰਨੀ ਜਾ ਰਹੀ ਹੈ, ਜਦਕਿ ਸਰਕਾਰ ਦਾ ਪੱਖ ਹੈ ਕਿ ਅਧਿਕਾਰੀਆਂ ਦੇ ਨਾਲ ਲੰਘੇ ਦੋ ਸਾਲਾਂ ਦੇ ਵਿੱਚ ਗੂੜ੍ਹੇ ਪੱਧਰ ਤੇ ਮੰਥਨ ਕੀਤਾ ਗਿਆ ਹੈ ਤੇ ਬਹੁਤ ਸਾਰੇ ਸਾਬਕਾ ਅਧਿਕਾਰੀਆਂ ਨੇ ਇਸ ਸਕੀਮ ਦਾ ਸਵਾਗਤ ਕੀਤਾ ਹੈ। ਹੁਣ ਜਦੋਂ ਸਰਕਾਰ ਨੇ ਆਪਣਾ ਪੱਖ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਅਤੇ ਨੌਜਵਾਨਾਂ ਨੂੰ ਭਵਿੱਖ ਵਿੱਚ ਹਰ ਤਰ੍ਹਾਂ ਦੀ ਸਹੂਲਤ ਅਤੇ ਸੁਰੱਖਿਆ ਮੁਹੱਈਆ ਕਰਾਉਣ ਦਾ ਦਾਅਵਾ ਕੀਤਾ ਜਾ ਰਿਹਾ ਹੈ, ਅਜਿਹੇ ਵਿੱਚ ਨੌਜਵਾਨ ਹੁਣ ਕਦੋਂ ਤੱਕ ਸ਼ਾਂਤ ਹੁੰਦੇ ਨੇ, ਸਰਕਾਰ ਦੀ ਅਗਨੀਪਥ ਕਿੰਨੀ ਕਾਮਯਾਬ ਹੁੰਦੀ ਹੈ ਤੇ ਕਿੰਨੇ ਨੌਜਵਾਨ ਚਾਰ ਸਾਲਾਂ ਦੇ ਲਈ ਫੌਜ ਵਿੱਚ ਭਰਤੀ ਹੋਣਗੇ, ਇਹ ਵੇਖਣਾ ਲਾਜ਼ਮੀ ਹੋਵੇਗਾ। Bureau report, news eighteen Punjab. ਵਕਤ ਫਿਲਹਾਲ ਇੱਕ ਛੋਟੇ ਜਿਹੇ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਵੀ ਖਬਰਾਂ ਦਾ ਸਿਲਸਿਲਾ ਜਾਰੀ ਰਹੇਗਾ।